ਅੱਜ ਅਸੀਂ ਬਣਾ ਕੇ ਤਿਆਰ ਕੀਤੀ ਹੈ ਗਰਮਾ ਗਰਮ ਟਮਾਟਰ ਤੇ ਲਸਣ ਦੀ ਸਬਜ਼ੀ। ਇਹਦੀ ਤੁਸੀਂ ਚਟਣੀ ਵੀ ਬਣਾ ਸਕਦੇ ਹੋ, ਸਬਜ਼ੀ ਵੀ ਬਣਾ ਸਕਦੇ ਹੋ। ਇਸ ਨੂੰ ਦੋਹਾਂ ਤਰੀਕਿਆਂ ਦੇ ਨਾਲ ਬਣਾਇਆ ਜਾਂਦਾ ਹੈ ਤੇ ਉਨੀ ਹੀ ਜ਼ਿਆਦਾ ਇਹ ਸਵਾਦ ਬਣਦੀ ਹੈ। ਜੇ ਸਬਜ਼ੀ ਤੁਸੀਂ ਵੀ ਬਣਾਉਣੀ ਹੈ ਤਾਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi Kitchen ਵਿੱਚ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ। ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਟਮਾਟਰ ਤੇ ਲਸਣ ਦੀ ਸਬਜ਼ੀ। ਇਸ ਦੇ ਲਈ ਅਸੀਂ ਲਸਣ ਛਿੱਲ ਕੇ ਰੱਖ ਲਿਆ ਹੈ। ਟਮਾਟਰਾਂ ਨੂੰ ਵੀ ਇਹਨਾਂ ਦੇ ਚਾਰ ਚਾਰ ਪੀਸ ਕਰ ਲੈਂਦੇ ਆ। ਜੇ ਤੁਹਾਡਾ ਸਬਜ਼ੀ ਬਣਾਉਣ ਦਾ ਮਨ ਨਹੀਂ ਹੈ ਤੇ ਟਾਈਮ ਸਬਜ਼ੀ ਨੂੰ ਲੱਗਦਾ ਹੈ, ਤਾਂ ਇੱਕ ਮਿੰਟੋ ਸਕਿੰਟਾਂ ਵਿੱਚ ਬਣਾ ਕੇ ਇਹ ਟਮਾਟਰ ਤੇ ਲਸਣ ਦੀ ਸਬਜ਼ੀ ਤਿਆਰ ਕੀਤੀ ਜਾ ਸਕਦੀ ਹੈ। ਇੱਕ ਤਾਂ ਇਹਨੂੰ ਬਹੁਤਾ ਟਾਈਮ ਨਹੀਂ ਲੱਗਦਾ, 5 ਤੋਂ 10 ਕੁ ਮਿੰਟ ਵਿੱਚ ਬਣ ਜਾਂਦੀ ਹੈ ਇਹ। ਹੁਣ ਜਿਸ ਤਰ੍ਹਾਂ ਹੁਣ ਸਰਦੀਆਂ ਦਾ ਮੌਸਮ ਜਾਂਦਾ ਹੈ, ਹਰੀਆਂ ਸਬਜ਼ੀਆਂ ਖਾਣ ਨੂੰ ਬਹੁਤ ਹੀ ਘੱਟ ਮਨ ਕਰਦਾ ਹੈ। ਇਸ ਦੀ ਤੁਸੀਂ ਚਟਣੀ ਵੀ ਬਣਾ ਸਕਦੇ ਹੋ ਤੇ ਸਬਜ਼ੀ ਵੀ ਬਣਾ ਸਕਦੇ। ਇਹਦੇ ਵਿੱਚ ਤੁਹਾਨੂੰ ਮੈਂ ਦੋਹੇ ਤਰੀਕੇ ਕੀ ਦੱਸੂਗੀ ਕਿ ਸਬਜ਼ੀ ਬਣਾਉਣੀ ਤਾਂ ਕਿਸ ਤਰ੍ਹਾਂ ਬਣਾਈ ਜਾ ਸਕਦੀ ਹੈ, ਟਮਾਟਰ ਤੇ ਲਸਣ ਦੀ ਚਟਣੀ ਬਣਾਉਣੀ ਹੈ ਤਾਂ ਕਿਸ ਤਰ੍ਹਾਂ ਬਣਾਈ ਜਾ ਸਕਦੀ ਹੈ। ਅੱਜ ਅਸੀਂ ਬਣਾ ਕੇ ਤਿਆਰ ਕਰਾਂਗੇ ਇਹਦੀ ਸਬਜ਼ੀ। ਟਮਾਟਰ ਵੀ ਕੱਟ ਕੇ ਆਪਾਂ ਰੱਖ ਲਏ ਆ। ਸਬਜ਼ੀ ਬਣਾਉਣ ਦੇ ਲਈ ਚੱਲਦੇ ਆ ਹੁਣ ਗੈਸ ਵੱਲ। ਗੈਸ ਤੇ ਪੈਨ ਰੱਖ ਲਿਆ, ਇਹਦੇ ਵਿੱਚ ਪਾ ਲੈਂਦੇ ਆ ਤੇਲ। 3 ਤੋਂ 4 ਕੁ ਚਮਚੇ ਤੇਲ ਦੇ ਪਾਣੇ, ਬਹੁਤਾ ਤੇਲ ਨਹੀਂ ਪਾਣਾ ਕਿ ਦੁਬਾਰਾ ਅਸੀਂ ਫੇਰ ਇੱਕ ਤੜਕਾ ਲਾਵਾਂਗੇ ਹੈ। ਇਸ ਤਰ੍ਹਾਂ ਤੁਸੀਂ ਖੁੱਲੇ ਮੂੰਹ ਵਾਲਾ ਪੈਨ ਵੀ ਲੈ ਸਕਦੇ ਹੋ ਜਾਂ ਕੜਾਈ ਵੀ ਤੁਸੀਂ ਲੈ ਸਕਦੇ ਹੋ। ਇੱਕ ਤਾਂ ਇਹ ਸਬਜ਼ੀ ਬਣਾਉਣ ਨੂੰ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਬਹੁਤਾ ਟਾਈਮ ਨਹੀਂ ਲੱਗਦਾ ਤੇ ਬਹੁਤ ਹੀ ਘੱਟ ਸਮਾਨ ਚਾਹੀਦਾ ਹੈ। ਤਿੰਨ ਚਾਰ ਚੀਜ਼ਾਂ ਦੇ ਨਾਲ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਂਦੀ ਹੈ। ਮੈਨੂੰ ਹੁਣ ਵੀਡੀਓ ਪਾਈ ਨੂੰ ਵੀ 10 ਤੋਂ 15 ਦਿਨ ਹੋ ਗਏ ਹੈ ਤੇ ਅੱਜ ਦੀ ਵੀਡੀਓ ਤੋਂ ਬਾਅਦ ਅਸੀਂ ਲਗਾਤਾਰ ਵੀਡੀਓ ਪਾਉਂਦੇ ਰਹਾਂਗੇ। ਤੁਸੀਂ ਦੇਖਿਓ ਜ਼ਰੂਰ ਅਸੀਂ ਅਲੱਗ-ਅਲੱਗ ਤਰੀਕੇ ਦੇ ਨਾਲ ਕਿਸ ਤਰ੍ਹਾਂ ਸਬਜ਼ੀਆਂ ਬਣਾਉਂਦੀ ਹੈ। ਕੋਈ ਵੀ ਨਾਸ਼ਤਾ ਬਣਾਉਣਾ ਹੈ ਤਾਂ ਉਹ ਵੀ ਬਿਲਕੁਲ ਸਿੰਪਲ ਤੇ ਆਸਾਨ ਤਰੀਕੇ ਦੇ ਨਾਲ ਬਣਾਵਾਂਗੇ ਹੈ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਪਾ ਲੈਂਦੇ ਅਸੀਂ ਸਾਬਤ ਲਸਣ, ਟਮਾਟਰ ਰੱਖ ਲੈਣੇ ਵਿੱਚ।
ਇਹ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਜੇ ਤੁਸੀਂ ਵੀ ਇਹ ਸਬਜ਼ੀ ਟਮਾਟਰ ਤੇ ਲਸਣ ਦੀ ਬਣਾਉਣੀ ਹੈ ਤਾਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਜੇ ਤੁਸੀਂ ਹਜੇ ਤੱਕ ਤੁਸੀਂ ਕਿਚਨ ਵਿੱਚ ਵੀ ਨਹੀਂ ਗਏ ਤਾਂ ਪਹਿਲੀ ਵਾਰ ਤੁਸੀਂ ਸਬਜ਼ੀ ਬਣਾਉਣੀ ਹੈ ਤਾਂ ਇਹ ਸਬਜ਼ੀ ਤੁਸੀਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਬਣਾ ਸਕਦੇ ਹੋ। ਇਹਦੇ ਵਿੱਚ ਬਹੁਤੇ ਮਸਾਲੇ ਨਹੀਂ ਪਾਣੇ ਆ, ਦੋ ਤਿੰਨ ਚੀਜ਼ਾਂ ਦੇ ਨਾਲ ਹੀ ਸਬਜ਼ੀ ਇਹ ਬਣ ਜਾਣੀ ਹੈ। ਇਹ ਟਮਾਟਰ ਲਓ, ਲਸਣ ਲਓ ਤੇ ਪਿਆਜ਼ ਲੈ ਕੇ ਇਹਨੂੰ ਬਣਾ ਲਓ। ਹੁਣ ਟਮਾਟਰਾਂ ਨੂੰ ਆਪਾਂ ਪਹਿਲਾਂ ਇਹਨਾਂ ਨੂੰ ਐਨ ਸੌਫਟ ਹੋਣ ਤੱਕ ਇਹਨਾਂ ਨੂੰ ਪਕਾ ਲੈਣਾ ਹੈ। ਟਮਾਟਰ ਤੇ ਲਸਣ ਨੂੰ ਪੱਕਣ ਦੇ ਲਈ 5 ਤੋਂ 6 ਮਿੰਟ ਲੱਗੂਗੇ, ਜ਼ਿਆਦਾ ਟਾਈਮ ਨਹੀਂ ਲੱਗਦਾ। ਇਹਦੇ ਵਿੱਚ ਤੁਸੀਂ ਹਰੀ ਮਿਰਚ ਪਹਿਲਾਂ ਵੀ ਪਾ ਸਕਦੇ ਹੋ। ਹੁਣ ਜਿਸ ਤਰ੍ਹਾਂ ਆਪਾਂ ਲਸਣ ਪਾਇਆ ਤਾਂ ਹਰੀ ਮਿਰਚ ਤੁਸੀਂ ਸਾਬਤੀ ਪਹਿਲਾਂ ਵੀ ਪਾ ਸਕਦੇ ਹੋ, ਤੜਕੇ ਵਿੱਚ ਵੀ ਪਾ ਸਕਦੇ ਹੋ। ਮੈਂ ਪਾਵਾਂਗੀ ਛੋਟੀ ਛੋਟੀ ਬਰੀਕ ਬਰੀਕ ਕੱਟ ਕੇ ਤੜਕੇ ਵਿੱਚ। ਹੁਣ ਅਸੀਂ ਇਹਨੂੰ ਢੱਕ ਦਿੰਦੇ ਹਾਂ। ਢੱਕ ਕੇ 5 ਤੋਂ 6 ਮਿੰਟ ਇਹਨਾਂ ਨੂੰ ਪਕਾ ਲੈਂਦੇ ਹਾਂ। 2 ਮਿੰਟ ਤੋਂ ਬਾਅਦ ਇਹਨਾਂ ਨੂੰ ਤੁਸੀਂ ਇਸ ਤਰ੍ਹਾਂ ਪਲਟਾ ਦੇਣਾ ਕਿ ਦੂਜੀ ਸਾਈਡ ਤੇ ਵੀ ਐਨ ਇਹ ਸੌਫਟ ਹੋ ਜਾਣ। ਤਕਰੀਬਨ 1 ਮਿੰਟ ਹੋਇਆ ਹੈ। 1 ਮਿੰਟ ਵਿੱਚ ਟਮਾਟਰ ਐਨ ਬਿਲਕੁਲ ਜਲਦੀ ਹੀ ਸੌਫਟ ਹੋ ਜਾਂਦੇ ਇੱਕ ਸਾਈਡ ਤੇ। ਟਮਾਟਰ ਸੌਫਟ ਹੋ ਗਏ ਆ। ਇਸ ਤਰ੍ਹਾਂ ਇਹਨਾਂ ਦਾ ਉੱਪਰ ਤੇ ਛਿਲਕਾ ਉਤਾਰ ਦੇਣਾ, ਬੜੀ ਆਸਾਨੀ ਨਾਲ ਹੀ ਉਤਰ ਜਾਂਦਾ ਹੈ ਛਿਲਕਾ। ਜੇ ਤੁਸੀਂ ਮੈਸ਼ ਕਰਨੇ ਆ ਤਾਂ ਚੰਗੀ ਤਰ੍ਹਾਂ ਵਿੱਚ ਇਹਨਾਂ ਨੂੰ ਛਿਲਕਿਆਂ ਨੂੰ ਮੈਸ਼ ਵੀ ਕਰ ਸਕਦੇ ਹੋ, ਇਸ ਤਰ੍ਹਾਂ ਨਹੀਂ ਨਿਕਾਲ ਦਿਓ। ਇਸ ਤਰ੍ਹਾਂ ਇੱਕ ਕੜਛੀ ਲੈ ਕੇ ਇਹਨਾਂ ਨੂੰ ਟਮਾਟਰਾਂ ਨੂੰ ਮੈਸ਼ ਕਰ ਲੈਣਾ, ਜਾਂ ਮੈਸ਼ਰ ਲੈ ਲਓ, ਜਾਂ ਇਸ ਤਰ੍ਹਾਂ ਕੜਛੀ ਨਾਲ ਵੀ ਐਨ ਆਸਾਨੀ ਨਾਲ ਹੋ ਜਾਂਦੇ ਹੈ। ਇਹ ਰੱਖਣਾ ਕਿ ਜਿਹੜਾ ਲਸਣ ਪਾਇਆ ਹੈ ਨਾ, ਉਹ ਵੀ ਸਾਡਾ ਸੌਫਟ ਹੋਣਾ ਚਾਹੀਦਾ, ਲਸਣ ਕੱਚਾ ਨਹੀਂ ਹੋਣਾ ਚਾਹੀਦਾ। ਜੇ ਕੱਚਾ ਹੈ ਤਾਂ ਉਹਦੀ ਕੱਚੇਪਨ ਦੀ ਵਾਸ਼ਨਾ ਆਈ ਜਾਣੀ ਹੈ। ਦੇਖੋ, ਲਸਣ ਵੀ ਐਨ ਬਿਲਕੁਲ ਸੌਫਟ ਹੋ ਗਿਆ, ਵੀ ਮੈਸ਼ ਹੋ ਗਿਆ ਲਸਣ ਵੀ, ਤੇ ਸਾਡੇ ਟਮਾਟਰ ਵੀ ਬਿਲਕੁਲ ਐਨ ਸੌਫਟ ਹੋ ਗਏ ਆ। ਐਨ ਚੰਗੀ ਤਰ੍ਹਾਂ ਅਸੀਂ ਇਹਨਾਂ ਨੂੰ ਮੈਸ਼ ਕਰ ਲੈਂਦੇ ਆ। ਲਸਣ ਤੇ ਟਮਾਟਰ ਸਾਡੇ ਮੈਸ਼ ਹੋ ਗਏ। ਇਹਨੂੰ ਇੱਕ ਅਲੱਗ ਬਰਤਨ ਵਿੱਚ ਨਿਕਾਲ ਲੈਂਦੇ ਆ ਤੇ ਦੁਬਾਰਾ ਫਿਰ ਹੁਣ ਲਾਉਂਦੇ ਆ ਸਬਜ਼ੀ ਨੂੰ ਤੜਕਾ। ਦੁਬਾਰਾ ਉਸੀ ਪੈਨ ਵਿੱਚ 3 ਤੋਂ 4 ਚਮਚੇ ਤੇਲ ਦੇ ਹੋਰ ਪਾ ਲੈਂਦੇ ਆ। ਤੇਲ ਗਰਮ ਹੋ ਗਿਆ, ਇਹਦੇ ਵਿੱਚ ਪਾ ਦਿੰਦੇ ਆ ਸਾਬਤਾ ਜੀਰਾ, ਸੁੱਕੀਆਂ ਹੋਈਆਂ ਲਾਲ ਮਿਰਚਾਂ, ਇਹਨਾਂ ਦੋਹਾਂ ਨੂੰ ਪਕਾ ਕੇ ਤੇ ਬਾਅਦ ਵਿੱਚ ਪਾ ਦਿੰਦੇ ਇਹਦੇ ਵਿੱਚ ਹਰੀ ਮਿਰਚ ਤੇ ਪਿਆਜ਼। ਇਹਨਾਂ ਨੂੰ ਇਸ ਤਰ੍ਹਾਂ ਬਰੀਕ ਬਰੀਕ ਕੱਟ ਕੇ ਪਾ ਲਿਆ ਹੈ। ਇਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਹਰੀ ਮਿਰਚ ਤੁਸੀਂ ਪਹਿਲਾਂ ਪਾ ਸਕਦੇ ਆ ਟਮਾਟਰ ਤੇ ਲਸਣ ਦੇ ਨਾਲ, ਨਹੀਂ ਇਸ ਤਰ੍ਹਾਂ ਤੜਕੇ ਪਰ ਵੀ ਕੱਟ ਕੇ ਬਰੀਕ ਬਰੀਕ ਪਾ ਸਕਦੇ ਹੋ। ਹੁਣ ਇਹਨਾਂ ਤੜਕੇ ਨੂੰ ਵੀ 2 ਤੋਂ 3 ਕੁ ਮਿੰਟ ਇਹਨੂੰ ਪਕਾ ਲੈਣਾ। ਜ਼ਿਆਦਾ ਨਹੀਂ ਗੋਲਡਨ ਬਰਾਊਨ ਕਰਨੇ, ਬਸ ਹਲਕਾ ਜਿਹਾ ਹੀ ਗੋਲਡਨ ਬਰਾਊਨ ਕਰਨਾ। ਜਦ ਤੜਕੇ ਨੂੰ 2 ਕੁ ਮਿੰਟ ਹੋ ਜਾਂਦੇ ਆ ਰੱਖੇ ਹੋਏ ਨੂੰ, ਤਾਂ ਇਹਦੇ ਵਿੱਚ ਥੋੜਾ ਜਿਹਾ ਪਾ ਦਿਓ ਹਰਾ ਧਨੀਆ। ਇਸ ਤਰ੍ਹਾਂ ਤੜਕੇ ਪਰ ਧਨੀਆ ਪਾਇਆ ਵਾ ਹੋਵਾ ਤਾਂ ਵਿੱਚ ਐਨ ਭੁੰਨੋ ਤਾਂ ਸਬਜ਼ੀ ਦਾ ਦੇਖੋ ਫਲੇਵਰ ਕਿੰਨਾ ਵਧੀਆ ਆਉਂਦਾ ਹੈ। ਇਹਦੇ ਨਾਲ ਖੁਸ਼ਬੂ ਵੀ ਬਹੁਤ ਹੀ ਵਧੀਆ ਆਉਂਦੀ ਹੈ ਤੜਕੇ ਪਰ ਧਨੀਆ ਪਾਏ ਦੀ। ਪਿਆਜ਼ ਵੀ ਸਾਡੇ ਹਲਕੇ ਜਿਹੇ ਗੋਲਡਨ ਬਰਾਊਨ ਹੋ ਗਏ ਆ। ਇਹਦੇ ਵਿੱਚ ਪਾ ਦਿੰਦੇ ਅਸੀਂ ਪਾਊਡਰ ਮਸਾਲੇ। ਜਿਹੜੇ ਪਾਊਡਰ ਮਸਾਲੇ ਪਾਣੇ ਆ, ਬਿਲਕੁਲ ਥੋੜੇ ਮਸਾਲੇ ਪਾਣੇ ਆ, ਜ਼ਿਆਦਾ ਮਸਾਲੇ ਨਹੀਂ ਇਹਦੇ ਵਿੱਚ ਪਾਣੇ ਅਸੀਂ। ਹਲਕੀ ਜਿਹੀ ਨੋਰਮਲ ਜਿਹੀ ਸਬਜ਼ੀ ਬਣਾਉਣੀ ਹੈ, ਬਿਲਕੁਲ ਸਪਾਈਸੀ ਸਬਜ਼ੀ ਨਹੀਂ ਬਣਾਉਣੀ। ਹਲਦੀ ਪਾਊਡਰ, ਨਮਕ ਟੇਸਟ ਦੇ ਮੁਤਾਬਕ ਪਾ ਲੈਣਾ ਹੈ। ਗਰਮ ਮਸਾਲਾ ਅੱਧਾ ਕੁ ਚਮਚਾ, ਕਾਲੀ ਮਿਰਚ ਪਾਊਡਰ ਚੁਟਕੀ ਇਹ ਪਾ ਲੈਣੀ ਹੈ। ਇਹਨੂੰ ਮਸਾਲੇ ਨੂੰ ਹਲਕਾ ਜਿਹਾ ਭੁੰਨ ਕੇ ਹੁਣ ਪਾ ਦੇਣਾ ਇਹਦੇ ਵਿੱਚ ਨਾਲ ਹੀ ਭੁੱਜੇ ਹੋਏ ਟਮਾਟਰ। ਹੈ ਨਾ ਕਿੰਨੀ ਜ਼ਿਆਦਾ ਆਸਾਨ ਸਬਜ਼ੀ ਬਣਾਉਣੀ ਇਹ। ਬਹੁਤੇ ਮਸਾਲੇ ਨਹੀਂ ਪਾਣੇ, ਦੋ ਤਿੰਨ ਮਸਾਲਿਆਂ ਦੇ ਨਾਲ ਹੀ ਇਹ ਸਬਜ਼ੀ ਬਣ ਜਾਂਦੀ ਹੈ। ਇਸ ਤਰ੍ਹਾਂ ਤਾਂ ਬਣ ਗਈ ਇਹ ਟਮਾਟਰ ਤੇ ਲਸਣ ਦੀ ਸਬਜ਼ੀ। ਜੇ ਤੁਸੀਂ ਹੁਣ ਇਹਦੀ ਚਟਣੀ ਬਣਾਉਣੀ ਹੈ, ਚਟਣੀ ਕਿਸ ਤਰ੍ਹਾਂ ਬਣਾਉਣੀ, ਉਹਦੇ ਲਈ ਕੀ ਕਰਨਾ ਹੈ, ਟਮਾਟਰ ਸੇਮ ਇਸੇ ਤਰ੍ਹਾਂ ਲਸਣ ਤੇ ਟਮਾਟਰਾਂ ਨੂੰ ਭੁੰਨ ਲੈਣਾ ਹੈ ਗੈਸ ਤੇ। ਪਹਿਲਾਂ ਦੋਹਾਂ ਚੀਜ਼ਾਂ ਨੂੰ ਇਹਨਾਂ ਨੂੰ ਪਕਾ ਲੈਣਾ ਹੈ। ਉਸ ਤੋਂ ਬਾਅਦ ਟਮਾਟਰ ਠੰਡੇ ਹੋਣ ਲਈ ਰੱਖ ਦੇਣੇ ਆ। ਬਾਅਦ ਵਿੱਚ ਤੁਸੀਂ ਇਹਦੇ ਵਿੱਚ ਪਿਆਜ਼ ਕੱਚੇ ਹੀ ਪਾਣੇ ਆ, ਥੋੜਾ ਜਿਹਾ ਪਾ ਦਿਓ ਇਹਦੇ ਵਿੱਚ ਪੁਦੀਨਾ ਤੇ ਦੇਖੋ ਇਹਦੀ ਚਟਣੀ ਬਣ ਜਾਂਦੀ ਹੈ। ਇਸ ਤਰ੍ਹਾਂ ਇਹਦੀ ਸਬਜ਼ੀ ਬਣ ਜਾਂਦੀ। ਤੁਸੀਂ ਦੋਹਾਂ ਤਰੀਕਿਆਂ ਦੇ ਨਾਲ ਸਬਜ਼ੀ ਜਾਂ ਚਟਣੀ ਤੁਸੀਂ ਬਣਾ ਸਕਦੇ ਹੋ।
ਇਸ ਤਰ੍ਹਾਂ ਟਮਾਟਰ ਥੋੜੇ ਜਿਹੇ ਖੱਟੇ ਹੁੰਦੇ ਆ। ਇਹਦੇ ਲਈ ਕਿਆ ਕਰਨਾ, ਤੁਸੀਂ ਇਹਦੇ ਵਿੱਚ ਚੀਨੀ ਜਾਂ ਇਸ ਤਰ੍ਹਾਂ ਤੁਸੀਂ ਗੁੜ ਪਾ ਲੈਣਾ ਹੈ। ਇਹਦੇ ਨਾਲ ਸਬਜ਼ੀ ਖੱਟੀ ਮਿੱਠੀ ਬਣ ਕੇ ਤਿਆਰ ਹੁੰਦੀ ਹੈ। ਟਮਾਟਰ ਪਾ ਕੇ ਤੁਸੀਂ ਇਹਦੇ ਵਿੱਚ 2 ਤੋਂ 3 ਮਿੰਟ ਇਹਨੂੰ ਹੋਰ ਸੇਕ ਲਵਾ ਲੈਣਾ ਕਿ ਟਮਾਟਰਾਂ ਵਿੱਚ ਵੀ ਮਸਾਲਾ ਬਿਲਕੁਲ ਐਨ ਰਚ ਜਾਵਾ, ਜਿਹੜਾ ਆਪਾਂ ਇਹਦੇ ਵਿੱਚ ਗੁੜ ਪਾਇਆ ਤੇ ਉਹ ਵੀ ਮੈਲਟ ਹੋ ਜਾਵਾ। ਹੁਣ ਅਸੀਂ ਇਹਨੂੰ 2 ਤੋਂ 3 ਮਿੰਟ ਇਹਨੂੰ ਹੋਰ ਸੇਕ ਲੱਗਣ ਦਿੰਦੇ ਆ। ਬਣ ਕੇ ਤਿਆਰ ਆ ਸਾਡੀ ਟਮਾਟਰ ਤੇ ਲਸਣ ਦੀ ਸਬਜ਼ੀ। ਉੱਪਰ ਤੋਂ ਦੁਬਾਰਾ ਫੇਰ ਪਾ ਦਿੰਦੇ ਆ ਥੋੜਾ ਜਿਹਾ ਹਰਾ ਧਨੀਆ। ਤੇ ਤੜਕੇ ਤੇ ਧਨੀਆ ਤੁਸੀਂ ਜ਼ਰੂਰ ਪਾਇਓ ਤੇ ਟਰਾਈ ਕਰਕੇ ਦੇਖਿਓ ਸਬਜ਼ੀ ਕਿੰਨੀ ਜ਼ਿਆਦਾ ਸਵਾਦ ਹੈ। ਜਿਹੜੀ ਮਰਜ਼ੀ ਸਬਜ਼ੀ ਬਣਾਣੀ ਹੈ ਤੇ ਇਸ ਤਰ੍ਹਾਂ ਥੋੜਾ ਜਿਹਾ ਧਨੀਆ ਟਰਾਈ ਜ਼ਰੂਰ ਕਰਿਓ ਪਾਇਓ। ਸਬਜ਼ੀ ਇਸ ਤਰ੍ਹਾਂ ਬਣਾਣੀ ਹੈ, ਚਟਣੀ ਮੈਂ ਤੁਹਾਨੂੰ ਦੱਸਤੀ ਹੈ, ਠੰਡੀ ਕਰਕੇ ਬਣਾਣੀ ਹੈ। ਹੁਣ ਤੁਸੀਂ ਇਸ ਸਬਜ਼ੀ ਨੂੰ ਚੌਲਾਂ ਦੇ ਨਾਲ ਵੀ ਖਾ ਸਕਦੇ ਹੋ, ਸਵੇਰ ਨੂੰ ਬੱਚਿਆਂ ਦੇ ਟਿਫਨ ਵਿੱਚ ਵੀ ਪਾ ਸਕਦੇ ਹੋ ਜਾਂ ਪਰੌਂਠੇ ਨਾਲ ਵੀ ਖਾ ਸਕਦੇ ਹੋ। ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਏ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਨਾ। ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਵੀਡੀਓ ਦੇਖਣ ਦੇ ਲਈ ਜੁੜੇ ਰਹੋ HK Punjabi kitchen ਦੇ ਨਾਲ। ਮਿਲਦੇ ਹਾਂ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।